ਕੁਹਾੜਾ ਰੋਡ ਤੇ ਇੱਕ ਧਾਗਾ ਫੈਕਟਰੀ ਦੇ ਅੰਦਰ ਬਣੇ ਕੁਆਟਰਾਂ ਦੇ ਵਿੱਚ ਇੱਕ ਕਾਮੇ ਵੱਲੋਂ ਆਤਮ ਹੱਤਿਆ ਕਰ ਲੈਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਦੇ ਮੁਤਾਬਿਕ ਇੱਕ ਸਾਲ ਪਹਿਲਾਂ ਹੀ ਫੈਕਟਰੀ ਦੇ ਵਿੱਚ ਕੰਮ ਕਰਨ ਲੱਗਾ ਸੀ ਮ੍ਰਿਤਕ, ਜੋ ਮਿੱਲ ਦੇ ਅੰਦਰ ਬਣੇ ਕੁਆਟਰਾਂ ਦੇ ਵਿੱਚ ਆਪਣੇ ਸਾਥੀ ਨਮਨ ਕੁਮਾਰ ਨਾਲ ਰਹਿ ਰਿਹਾ ਸੀ। ਉਹਦਾ ਸਾਥੀ ਜੋ ਰਾਤ ਸਮੇਂ ਡਿਊਟੀ ਕਰਨ ਗਿਆ ਸੀ, ਜਦੋਂ ਉਹ ਸਵੇਰੇ ਕਮਰੇ ਵਿੱਚ ਆਇਆ ਤਾਂ ਉਸਨੇ ਦੇਖਿਆ ਕਿ ਉਸ ਦੇ ਦੋਸਤ ਨੇ ਆਤਮ ਹੱਤਿਆ ਕਰ ਲਈ ਹੈ। ਨਮਨ ਕੁਮਾਰ ਨੇ ਇਸ ਦੀ ਘਟਨਾ ਤੁਰੰਤ ਪ੍ਰਬੰਧਕਾਂ ਨੂੰ ਦਿੱਤੀ। ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਵੱਲੋਂ ਕਮਰੇ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਗਈ, ਪਰ ਕੋਈ ਵੀ ਸੁਸਾਈਡ ਨੋਟ ਨਹੀਂ ਮਿਲਿਆ, ਜਿਸ ਤੋਂ ਇਹ ਪਤਾ ਲੱਗ ਸਕੇ ਕਿ ਆਖਿਰਕਾਰ ਉਸ ਨੇ ਖੁਦਕੁਸ਼ੀ ਕੀਤੀ ਹੀ ਕਿਉਂ। ਸਾਥੀ ਨਮਨ ਕੁਮਾਰ ਨੇ ਦੱਸਿਆ ਕਿ ਉਸ ਦਾ ਕੋਈ ਵੀ ਲੜਾਈ ਝਗੜਾ ਨਹੀਂ ਹੋਇਆ। ਥਾਣਾ ਮੁਖੀ ਪਵਿੱਤਰ ਸਿੰਘ ਨੇ ਦੱਸਿਆ ਹੈ ਕਿ ਮ੍ਰਿਤਕ ਦਾ ਮੋਬਾਈਲ ਕਬਜ਼ੇ ਵਿੱਚ ਲੈ ਲਿਆ ਹੈ, ਜਿਸ ਤੋਂ ਪਤਾ ਲੱਗ ਸਕੇ ਕਿ ਉਸ ਨੇ ਸੁਸਾਈਡ ਕੀਤਾ ਹੈ। ਮ੍ਰਿਤਕ ਦੇ ਵਾਰਸਾਂ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ।
क्या नाम है?
नमन वर्मा।
फैक्ट्री का नाम?
S T Kotak.
जो लड़के ने सुसाइड किया वो आपके कमरे में क्या?
जी सर।
कब से रह रहे हैं कमरे में?
नहीं, छः महीने की।
अ, कोई ऐसा लग रहा है कोई बात की किसी को फोन फान पे लगा रहा है या किसी और कोई दिक्कत है, तो फैक्ट्री में परेशानी है?
नहीं, हमें इसको नहीं। नहीं, कोई कोई पैसा नहीं है।
अ, दूसरा, आपको कैसे पता चला?
सर, हम ड्यूटी से आए, नाइट ड्यूटी थी हमारी, ड्यूटी से आए तो दरवाजे पर हाथ मारा तो खुला नहीं।
हम्म, हम्म,
हाँक दिया अंकुश नाम लेकर, तब नहीं खोला।
हम्म,
फिर मास्टर के पास फ़ोन किया तो मास्टर आ रहे थे, तो हमने लात मारा, दरवाज़ा खुल गया तो लटका हुआ था।
हम्म, हम्म, हम्म। आपके साथ लगे कैसा था उसका?
अच्छा था।
अच्छा था। कब मिल मिले कब लास्ट टाइम?
नहीं,
कोई परेशानी थी उसकी वजह घर में या किसी और से लग रहा था कुछ ऐसा परेशानी?
हमें इसके बारे में नहीं पता।
ठीक।
ਨਾਮ ਦੱਸ ਦਿਓ।
ਮੇਰਾ ਨਾਮ ਮੋਹਿੰਦਰ ਸਿੰਘ ਹੈ ਜੀ, ਮੈਂ ਕੰਪਨੀ ਦਾ ਲੀਗਲ ਮੈਨੇਜਰ ਹਾਂ, ਐਸ ਟੀ ਕੋਟਕ।
ਕੰਪਨੀ ਦਾ ਨਾਮ? ਤਾਂ ਕੀ ਮਾਮਲਾ ਹੋਇਆ ਜਿਹੜਾ?
ਇਹ ਸਰ ਸਾਨੂੰ ਜਿਵੇਂ ਸੁਬਾਹ ਇਤਲਾਹ ਮਿਲੀ ਹੈ ਕਿ ਜਿਹੜਾ ਉਹਦੇ ਨਾਲ ਦੇ, ਮਤਲਬ ਜਿਹੜਾ ਉਹਦੇ ਕਮਰੇ ਦੇ ਵਿੱਚ ਮੁੰਡਾ ਨਾਲ ਰਹਿੰਦਾ ਸੀ, ਜਦੋਂ ਡਿਊਟੀ ਆਫ ਕਰਕੇ ਅੰਦਰ ਗਿਆ, ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਖੁੱਲ੍ਹਿਆ ਨਹੀਂ। ਜਦੋਂ ਉਹਨੇ ਤੋੜਿਆ ਉਹਨੂੰ ਤਾਂ ਅੰਦਰ ਇਸ ਲੜਕੇ ਦੀ ਹੈਂਗਿੰਗ ਹੋਈ ਬੋਡੀ ਮਿਲੀ ਹੈ। ਅਤੇ ਫਿਰ ਅਸੀਂ ਜਿਵੇਂ ਸਾਨੂੰ ਪਤਾ ਲੱਗਿਆ, ਅਸੀਂ ਪੁਲਿਸ ਨੂੰ ਇਤਲਾਹ ਕੀਤੀ ਅਤੇ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਕਰ ਰਹੀ।
ਸਰ, ਕੋਈ ਕਿਸੇ ਤਰ੍ਹਾਂ ਦਾ ਅਹ, ਮਾਮਲਾ ਵੀ ਹੈ ਸਾਹਮਣੇ, ਕੀ ਦੇਖਣ ਜਾਏ ਤੁਹਾਡੇ ਕੋਲ ਫੈਕਟਰੀ ਟਾਈਮਿੰਗ ਵਗੈਰਾ ਸਾਰਾ ਟਾਈਮ ਤੇ ਮਿਲਿਆ ਸੀ, ਕੋਈ ਪ੍ਰੋਬਲਮ?
ਨਹੀਂ ਸਰ, ਫਿਲਹਾਲ ਤਾਂ ਕੁਛ ਨਹੀਂ ਸਾਡੀ ਨੌਲੇਜ ਆਇਆ। ਸਰ, ਸਭ ਕੁਛ ਓਕੇ ਹੈ। ਲੜਕਾ ਵੀ ਸਿੰਸੀਅਰ ਸੀ, ਪੰਕਚੁਅਲ ਸੀਗਾ।
ਤੁਹਾਡੇ ਕੋਲ ਕਿੰਨੀ ਦੇਰ ਦਾ ਕੰਮ ਕਰ ਰਿਹਾ?
ਸਾਲ ਕੁ ਤੋਂ ਕੰਮ ਕਰ ਰਿਹਾ ਸੀ ਸਰ।
ਕੋਈ ਇਹਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਹੈ?
ਸਰ ਹਾਂਜੀ, ਉਹ ਇਨਫੋਰਮ ਕਰਦਾ, ਪੁਲਿਸ ਨੇ ਇਨਫੋਰਮ ਕਰਤਾ ਉਹਨਾਂ ਨੂੰ।
ਕੋਈ ਇੱਦਾਂ ਦਾ ਤਾਂ ਨਹੀਂ ਕੋਈ ਆਸ-ਪਾਸ ਕੁਆਟਰ ਵਾਲਾ ਤੰਗ ਕਰ ਰਿਹਾ ਹੋਵੇ ਜਾਂ?
ਨਹੀਂ ਸਰ, ਕੋਈ ਇੱਦਾਂ ਦੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਹੈ। ਬਾਕੀ ਤਾਂ ਹੁਣ ਉਹਨਾਂ ਦੀ ਫੈਮਿਲੀ ਆ ਰਹੀ ਹੈ, ਕੋਈ ਉੱਧਰਲਾ ਕੋਈ ਮਸਲਾ ਹੈ ਜਾਂ ਕਿਵੇਂ ਵੀ ਹੈ, ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ।
ਠੀਕ ਹੈ ਜੀ। ਕਿੰਨੀ ਕੁ ਉਮਰ ਸੀ ਲੜਕੇ ਦੀ?
ਲੜਕੇ ਦੀ ਸਰ ਵੀਹ ਕੁ ਸਾਲ ਦੀ ਉਮਰ ਸੀ।
ਠੀਕ ਹੈ ਜੀ। ਤੇ ਕੋਈ ਉਹਦਾ ਪਰਿਵਾਰ ਦਾ ਮੈਂਬਰ ਹੋਰ ਵੀ ਉਰੇ ਨੌਕਰੀ ਕਰਦਾ?
ਨਹੀਂ ਸਰ।
ਲੜਕੇ ਦੇ ਪਰਿਵਾਰ ਦੇ ਵਿੱਚ ਇਕੱਲੀ ਉਹਦੀ ਮਦਰ ਹੈ ਤੇ ਉਹਦੀ ਮਦਰ ਤੇ ਉਹਦੇ ਮਾਮਾ ਜੀ ਉੱਥੋਂ ਚੱਲੇ ਹੋਏ ਨੇ ਉਹਨੂੰ ਉਹਦੀ ਬੋਡੀ ਨੂੰ ਲੈਣ ਵਾਸਤੇ।
ਹਾਂਜੀ, ਕੀ ਮਾਮਲਾ ਜਿਹੜਾ ਅੱਜ ਇੱਥੇ ਫੈਕਟਰੀ ਦੇ ਵਿੱਚ?
ਹਾਂਜੀ ਹਾਂਜੀ, ਸਾਨੂੰ ਇਤਲਾਹ ਮਿਲੀ ਹੈ ਜੀ, ਇਹਦੇ ਐਸ ਸੀ ਕੋਟੈਕਸ ਇਹ ਵਿਲੇਜ ਭੱਟੀਆਂ ਫੈਕਟਰੀ ਆ, ਇੱਥੇ ਦਾ ਲੇਬਰ ਮੈਨ ਸੀ ਮੁੰਡਾ ਅੰਕਸ਼ ਵਰਮਾ, ਪਿਤਾ ਦਾ ਨਾਂ ਹੈਗਾ ਸ਼ਿਵ ਕੁਮਾਰ। ਉਹ ਆਪਦੀ ਇੱਥੇ ਜੋਬ ਕਰ ਰਿਹਾ ਸੀ। ਬੀਤੀ ਰਾਤ ਉਹ ਜਿਹੜੀ ਉਹਦੀ ਰਿਹਾਇਸ਼ ਸੀ ਕਮਰਾ, ਉੱਥੇ ਉਹਦੀ ਜਿਹੜੀ ਲਾਸ਼ ਸੀ ਉਹ ਲਮਕਦੀ ਮਿਲੀ ਆ ਸਾਨੂੰ। ਉਹਨੇ ਮਤਲਬ ਹੈਂਗਿੰਗ ਹੋਈ ਆ ਰੱਸੀ ਨਾਲ ਇੱਥੋਂ ਐਂਡ ਆਪਣੇ ਕੱਪੜੇ ਨਾਲ।
ਜੀ ਜੀ।
ਉਹ ਡੈੱਡ ਬੋਡੀ ਅਸੀਂ ਕਬਜ਼ੇ 'ਚ ਲਈ ਆ, ਉਹਦਾ ਪੋਸਟਮਾਰਟਮ ਕਰਾਵਾਂਗੇ। ਕਰਾਉਣ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਜਾਊ।
ਕੋਈ ਸੁਸਾਈਡ ਨੋਟ ਵਗੈਰਾ?
ਨਹੀਂ, ਸੁਸਾਈਡ ਨੋਟਸ ਵਗੈਰਾ ਨਹੀਂ ਅਜੇ ਸਾਨੂੰ ਮੁੱਖ ਮਿਲਿਆ।
ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਫੈਕਟਰੀ ਦੇ ਨਾਲ ਕੋਈ ਕਿਸੇ ਸਵਾਲ ਦੇ ਵਿੱਚ ਤਾਂ ਨਹੀਂ ਕੋਈ ਇੱਦਾਂ ਦੀ ਘਟਨਾ?
ਅ- ਅਜੇ ਤੱਕ ਕੋਈ ਨਹੀਂ ਗੱਲ ਆਈ ਜੀ, ਇਹ ਫਰਦਰ ਇਨਵੈਸਟੀਗੇਸ਼ਨ ਦੇ ਸਾਹਮਣੇ ਆ ਜਾਊਗਾ ਜੋ ਵੀ ਹੋਇਆ ਜੀ।
ਠੀਕ ਹੈ ਜੀ। ਕੋਈ ਇਹਨਾਂ ਦੀ ਜਾਂਚ ਅੱਗੇ ਮੋਬਾਇਲ ਵਗੈਰਾ ਲਿਆ ਜੀ ਜਾਂਚ?
ਹਾਂਜੀ, ਮੋਬਾਈਲ ਲਿਆ ਸੀ ਕਬਜ਼ੇ 'ਚ ਜੀ।
ਬੋਡੀ ਨੂੰ ਜੀ ਹੁਣ ਫਿਰ ਇਹਨਾਂ ਦੇ ਪਰਿਵਾਰ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਜਾਣੂ ਕਰਾਤਾ, ਉਹ ਆ ਰਹੇ ਨੇ ਤੇ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਸਮਰਾਲੇ ਰੱਖਣ ਲੱਗੇ ਹਾਂ ਜੀ।